ਹਾਂਜੀ ਸਰ।
ਇਹ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਕੁਛ ਦਿਨ ਪਹਿਲਾਂ ਇਹ ਹੰਕਾਰੀ raja warring, ਜੋ ਸਾਡੇ ਬਹੁਤ ਹੀ ਮਾਨਯੋਗ ਸਤਿਕਾਰਯੋਗ ਸਾਡੇ ਸਰਦਾਰ ਬੂਟਾ ਸਿੰਘ ਜੀ ਬਾਰੇ ਬੜੀ ਭੱਦੀ ਸ਼ਬਦਾਵਲੀ ਇਹ ਬੋਲ ਰਿਹਾ ਸੀਗਾ, ਉਹਨਾਂ ਨੂੰ ਜਦ ਕਿ ਉਹ BA, MA, chairman ਔਰ 6 ਵਾਰ MP ਔਰ ਇੱਕ ਗ੍ਰਹਿ ਮੰਤਰੀ ਰਹੇ ਆ ਹਿੰਦੁਸਤਾਨ ਦੇ, ਉਹਨਾਂ ਦੇ ਵਾਸਤੇ ਇਹ ਜਿਹੜੀ ਭੱਦੀ ਸ਼ਬਦਾਵਲੀ ਬੋਲ ਰਿਹਾ ਸੀ। ਬੂਟਾ ਸਿੰਘ ਹੁੰਦਾ ਸੀ ਵਾਲਮੀਕੀ ਸਮਾਜ ਚੋਂ, ਮਜ਼੍ਹਬੀ ਸਿੱਖ, ਕਾਲੇ ਰੰਗ ਦਾ ਪੱਠੇ ਪਾਉਂਦਾ ਸੀ। ਇਹਨੂੰ ਇਸ ਪਾਰਟੀ ਦੇ ਪ੍ਰਧਾਨ ਨੂੰ ਇੰਨਾ ਹੀ ਨਹੀਂ ਪਤਾ ਵੀ ਸੀਨੀਅਰ ਬੰਦੇ ਨੂੰ ਕਿੱਦਾਂ ਅਦਬ ਦੇ ਨਾਲ ਬੋਲਣਾ ਚਾਹੀਦਾ ਹੈ ਔਰ ਕਿੱਦਾਂ ਇਸ ਬੰਦੇ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਦੇ ਬਾਰੇ ਇਹ ਇੱਦਾਂ ਦੇ ਲਫ਼ਜ਼ ਬੋਲਦਾ ਆ। ਕੋਈ ਅਦਬ ਨਹੀਂ, ਕੋਈ ਇਸ ਦੇ ਵਿੱਚ ਲਿਆਕਤ ਨਹੀਂ ਹੈਗੀ। ਇਸ ਹੰਕਾਰੀ ਰਾਜੇ ਦੇ ਕਰਕੇ ਅੱਜ ਸਾਰਾ ਦੇਸ਼ ਪਰੇਸ਼ਾਨ ਹੋ ਗਿਆ ਆ। ਜਿਹੜੇ ਸਾਡੇ ਸਤਿਕਾਰਯੋਗ ਇੱਦਾਂ ਦੇ ਸਿਰਕੱਢ ਲੀਡਰਾਂ ਬਾਰੇ ਕੋਈ ਅਪਸ਼ਬਦ ਜਾਂ ਗਲਤ ਟਿੱਪਣੀ ਕਰੂਗਾ, ਵਾਲਮੀਕੀ ਸਮਾਜ ਉਹਦਾ ਇੱਦਾਂ ਹੀ ਵਿਰੋਧ ਕਰੂਗੀ, ਇੱਦਾਂ ਹੀ ਧਰਨੇ ਪ੍ਰਦਰਸ਼ਨ ਕਰੂਗੀ, ਇੱਦਾਂ ਹੀ ਆਪਣੇ ਪੁਤਲੇ ਵਗੈਰਾ ਫੂਕੂਗੀ। ਸਾਡੀ ਬੇਨਤੀ ਹੈ ਵੀ ਸਰਕਾਰ ਜਿਹਦੀ ਮਰਜ਼ੀ ਹੋਵੇ ਔਰ ਸਰਕਾਰ ਜਿਹੜੀ ਮਰਜ਼ੀ ਹੋਵੇ, ਔਰ ਇੱਦਾਂ ਦੇ ਜਿਹੜੇ ਹੰਕਾਰੀ ਰਾਜੇ ਵੜਿੰਗ ਵਰਗੇ ਬੰਦੇ ਨੇ ਜਾਂ ਇਹਨਾਂ ਦੇ ਲੀਡਰ ਨੇ, ਇਹਨਾਂ ਨੂੰ ਪਾਰਟੀਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਹਰੇਕ ਪਾਰਟੀ ਦੀ ਛਵੀ ਬਰਕਰਾਰ ਰਵੇ।
raja warring ਵੱਲੋਂ ਸੋਸ਼ਲ ਮੀਡੀਆ ਦੇ ਵਿੱਚ ਮਾਫੀ ਦੀ ਮੰਗੀ ਗਈ ਹੈ ਜੀ।
ਮਾਫੀ ਮੰਗਣਾ ਕੋਈ ਹੱਲ ਥੋੜ੍ਹਾ ਨਾ ਹੈਗਾ। ਪਹਿਲਾਂ ਰੇਪ ਕਰੋ, ਫਿਰ ਮਾਫੀ ਮੰਗ ਲਓ। ਪਹਿਲਾਂ ਇੱਜ਼ਤਾਂ ਖਰਾਬ ਕਰੋ ਦੂਜੇ ਦੀਆਂ, ਫਿਰ ਮਾਫੀ ਮੰਗ ਲਓ। ਇੱਦਾਂ ਦਾ ਅਸੀਂ ਵੀ ਕਰ ਸਕਦੇ ਹਾਂ। ਇਸ ਕਰਕੇ ਸਾਡੀ ਰਣਨੀਤੀ ਇਹੀ ਹੈ ਸਰਕਾਰਾਂ ਅੱਗੇ ਵੀ ਇਸ ਬੰਦੇ ਨੂੰ ਪਾਰਟੀਆਂ ਚੋਂ ਕੱਢਿਆ ਜਾਵੇ।
ਅਗਲੀ ਰਣਨੀਤੀ ਕੀ ਹੋਏਗੀ?
ਕਾਂਗਰਸ ਸਰਕਾਰ ਦੇ ਅੱਗੇ ਵੀ ਇਹੀ ਬੇਨਤੀ ਹੈ ਵੀ ਇਹਨੂੰ ਇਸ ਪਾਰਟੀ ਚੋਂ ਕੱਢਿਆ ਜਾਵੇ।
ਹੁਕਮ ਜੀ।
ਸਰ, ਅੱਜ ਦਾ ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਦਾ ਪ੍ਰੋਟੈਸਟ ਹੈ ਜਿਹੜਾ ਜੀ raja warring ਦੇ ਵਿਰੁੱਧ ਹੈ, ਕਿਉਂਕਿ ਤਰਨਤਾਰਨ ਦੇ ਵਿੱਚ raja warring ਜੀ ਮੰਗਣ ਤਾਂ ਗਏ ਸੀਗੇ ਵੋਟਾਂ, ਔਰ ਵੋਟਾਂ ਮੰਗਦੇ ਸਮੇਂ ਜਿੱਥੇ ਸਰਦਾਰ ਬੂਟਾ ਸਿੰਘ ਜੀ ਦੀ ਛਵੀ ਨੂੰ ਉਹਨਾਂ ਨੇ ਖਰਾਬ ਕੀਤਾ, ਔਰ ਉਹ ਛਵੀ ਉਹਨਾਂ ਦੀ ਪਿਛਲੇ 70-72 ਸਾਲਾਂ ਦੇ ਵਿੱਚ ਕਾਂਗਰਸ ਦੇ ਸ਼ਾਸਨਕਾਲ ਦੇ ਵਿੱਚ ਹੀ ਸਵਰਗੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਹੁੰਦਿਆਂ ਹੋਇਆਂ ਉਹ ਬਹੁਤ ਮਹਾਨ ਮਹਾਨ ਪਦਾਂ ਤੇ ਰਹੇ ਹੈ। ਅਗਰ ਇੱਕ ਕਾਂਗਰਸ ਦਾ ਛੋਟਾ ਜਿਹਾ ਸੇਵਾਦਾਰ ਪੰਜਾਬ ਦਾ ਪ੍ਰਧਾਨ ਉਹਨਾਂ ਲਈ ਇਸ ਤਰੀਕੇ ਦੇ ਅਪਮਾਨਜਨਕ ਸ਼ਬਦਾਂ ਦਾ ਪ੍ਰਯੋਗ ਕਰ ਸਕਦਾ ਹੈ, ਔਰ ਵਾਲਮੀਕੀ ਸਮਾਜ ਇਹ ਪਤਾ ਲੱਗਦਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਬਈ ਕਾਂਗਰਸ ਦੇ ਲੀਡਰਾਂ ਦੇ ਵਿੱਚ ਮਜ਼੍ਹਬੀ ਔਰ ਵਾਲਮੀਕੀ ਸਮਾਜ ਦੀ ਛਵੀ ਉਹ ਕੀ ਰੱਖ ਕੇ ਤੁਰਦੇ ਆ। ਯਾਨੀ ਕਿ ਜੇ ਉਹ ਸਰਦਾਰ ਬੂਟਾ ਸਿੰਘ ਜੀ ਨੂੰ ਇਹ ਕਹਿ ਸਕਦਾ ਸਰਦਾਰ ਬੂਟਾ ਸਿੰਘ ਜੀ ਨੂੰ ਇਹ ਕਹਿ ਸਕਦਾ ਵੀ ਇੱਕ ਮੈਲਾ ਕਚੈਲਾ ਕਾਲਾ ਜਿਹਾ ਹੁੰਦਾ ਸੀ ਮਜਬੀ ਸਿੱਖ, ਜਿਹਨੂੰ ਇੰਦਰਾ ਜੀ ਨੇ ਭਾਰਤ ਦੇ ਉਸ ਸਿੰਘਾਸਨ ਤੇ ਬਿਠਾਇਆ ਜਿੱਥੇ ਅੱਜ ਅਮਿਤ ਸ਼ਾਹ ਜੀ ਮੌਜੂਦ ਹੈ। ਤਾਂ ਆਪਾਂ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਵੀ ਰੰਗ ਭੇਦ ਦਾ ਭਾਵ ਜਿਹੜਾ ਹੈ ਕਾਂਗਰਸ ਦੇ ਕੁਝ ਲੀਡਰਾਂ ਦੇ ਵਿੱਚ ਅੱਜ ਵੀ ਪਨਪ ਰਿਹਾ ਹੈ। ਸੋ ਸਾਡੀ ਜਿਹੜੀ ਨੈਕਸਟ ਜਿਹੜਾ ਸਟੈਪ ਹੈ, ਰਾਸ਼ਟਰੀ ਸਫਾਈ ਕਰਮਚਾਰੀ ਸੰਗਠਨ ਨੇ ਜਿਹੜੀ ਹੈ ਪਰਸੋਂ ਯਾਨੀ ਕਿ ਸੋਮਵਾਰ ਨੂੰ ਪਟੀਸ਼ਨ ਦਾਇਰ ਕਰ ਦਿੱਤੀ ਹੈ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਦੇ ਵਿੱਚ, ਤਾਂ ਕਿ ਇਹਦੇ ਉੱਤੇ SC SC act ਲੱਗੇ ਔਰ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ।